ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸਭਰਾ, ਵੱਡੇ ਸਭਰਾ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੋਈ ਪੱਟੀ ਸ਼ਹਿਰ ਤੋਂ ਦੋਸਤੋ 6 ਕਿਲੋਮੀਟਰ ਦੀ ਦੂਰੀ ਆ, ਕੋਈ 5-6 ਕਿਲੋਮੀਟਰ ਦੀ ਦੂਰੀ ਆ ਪਿੰਡ ਵੱਡੇ ਸਭਰਾ ਦੀ। ਕਿਰਤੋਵਾਲ ਪਿੰਡ ਬਿਲਕੁਲ ਨਜ਼ਦੀਕ ਆ, ਜੋੜ ਸਿੰਘ ਵਾਲਾ, ਦੁੱਬਲੀ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਵੀਰ ਜਗਰਾਜ ਸਿੰਘ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਵਿਕਰੀ ਵਾਲੇ ਪਸ਼ੂ ਇਸੇ ਤਰ੍ਹਾਂ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਇਸ ਕਵਰੇਜ ਵਿੱਚ ਦੋ ਮੱਝਾਂ ਤੁਹਾਨੂੰ ਦਿਖਾਵਾਂਗੇ। ਦੋਵੇਂ ਮੱਝਾਂ ਦੋਸਤੋ ਗੱਭਣ ਆ। ਅੱਗੇ ਕਿੰਨਾ ਕੁ ਸਮਾਂ ਹਜੇ ਬਾਕੀ ਆ ਸੂਣ ਦੇ ਵਿੱਚ, ਉਹ ਪੂਰੀ ਡਿਟੇਲ ਆਪਾਂ ਵੀਰ ਜਗਰਾਜ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤਰੀਕ ਦੋਸਤੋ ਅੱਜ ਤੁਸੀਂ ਨੋਟ ਕਰ ਲਓ, ਅੱਜ 17 ਮਾਰਚ, ਸਮਾਂ ਕੋਈ ਮਾਰਨਿੰਗ ਦੇ 9:30 ਵਜੇ ਦਾ। ਵੈਸੇ ਪਸ਼ੂ ਦੋਨੋਂ ਗੱਭਣ ਆ। ਕੋਈ ਵੀਰ ਆਪਣੀ ਚੌਂ ਥਾਨਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਇਹ ਕਵਰੇਜ ਜਿਹੜੀ ਦੋਸਤੋ ਇਹ ਪਸ਼ੂ ਆ ਜਾਂ ਡਿਟੇਲ ਆ ਇਹ ਪਹੁੰਚ ਸਕੇ, ਠੀਕ ਆ ਜੀ। ਤੇ ਆਓ ਲੈਂਦੇ ਆ ਵਧੇਰੇ ਡਿਟੇਲ ਵੀਰ ਜਗਰਾਜ ਤੋਂ।
ਵਧੀਆ ਵਧੀਆ ਭਾਜੀ, ਹੋਰ ਸੁਣਾਓ?
ਠੀਕ ਠਾਕ ਜੀ?
ਵਧੀਆ ਵਧੀਆ ਵਧੀਆ।
ਅੱਛਾ ਜਗਰਾਜ ਵੀਰੇ, ਕਿੱਦਾਂ ਪਸ਼ੂ ਵਪਾਰ ਦਾ ਕੰਮ ਚੱਲੀ ਜਾਂਦਾ, ਆਈ ਜਾਈ ਜਾਂਦੇ ਆ ਵਧੀਆ?
ਹਾਂਜੀ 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 ਭਾਜੀ ਵਧੀਆ, ਬਾਬੇ ਦੀ ਮਿਹਰ ਆ। ਉਧਰ ਵੀ ਤੁਸੀਂ ਆਏ ਸੀ, ਪਾਉਣੀ ਸੀ ਆਪਾਂ ਵੀਡੀਓ ਤੇ ਮੱਝਾਂ ਫਿਰ ਸੇਲ ਹੋ ਗਈਆਂ ਉਧਰ ਵੀ।
ਠੀਕ ਹੈ ਜੀ। ਵੇਖ ਗਏ ਸੀ ਪਸ਼ੂ, ਸੇਲ ਹੋ ਗਈਆਂ ਸੀ ਮਤਲਬ।
ਹਾਂਜੀ, ਵੀਡੀਓ ਦਾ ਭਾਜੀ ਮੌਕਾ ਹੀ ਨਹੀਂ ਮਿਲਦਾ ਵੀ ਹੁਣ ਡੱਕੀਆਂ ਰਾਤ ਦੀਆਂ ਮਈਆਂ ਤਿੰਨ ਸੀਗੀਆਂ ਉਧਰ ਤੇ ਇੱਕ ਫਿਰ ਕੱਲ ਸੇਲ ਹੋ ਗਈ।
ਹਾਂ ਹਾਂ ਹਾਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਮਤਲਬ ਕਿ ਲੋਕਲ ਚਲੋ ਅੱਡੇ ਤੋਂ ਵੀ ਕੋਈ ਭੈਣ ਭਰਾ, ਕੋਈ ਕਾਰੀ ਬਿਹਾਰੀ ਵੀਰ, ਕੋਈ ਵਪਾਰੀ ਆਏ ਰਹਿੰਦੇ ਵੀਰ ਲੈ ਜਾਂਦੇ ਆ, ਇਸੇ ਤਰ੍ਹਾਂ ਹੀ ਹੈ ਜੀ।
ਹਾਂਜੀ, ਵਪਾਰੀ ਭਰਾਈ ਭਾਜੀ ਜ਼ਿਆਦਾਤਰ ਮਾਲ ਲੈ ਜਾਂਦੇ ਆਪਣੇ ਕੋਲ। ਹਾਂਜੀ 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 ਹਾਂਜੀ।
ਲਓ ਦੋਸਤੋ, ਇਹ ਪਸ਼ੂ ਦੋਵੇਂ ਵਿਕਾਊ ਆ। ਬਾਕੀ ਡਿਟੇਲ ਆਪਾਂ ਕੱਲੇ ਕੱਲੇ ਪਸ਼ੂ ਦੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਤੇ ਵੈਸੇ ਚੰਗੀਆਂ ਨੇ ਮੱਝਾਂ, ਦਿੱਖ ਦੁੱਖ ਤੋਂ ਤੁਹਾਨੂੰ ਦਿਸ ਹੀ ਰਿਹਾ। ਬਾਕੀ ਹੈ ਵੀ ਇੱਕੋ ਜਿਹੀਆਂ ਨੇ, ਕੱਦ ਕਾਠ ਦੀ ਗੱਲ ਕਰ ਲਈਏ, ਮੂੰਹ ਮੱਥੇ ਦੀ, ਫੇਸ ਦੀ।
ਵੇਖਣ ਨੂੰ ਲਾਈਏ ਤਾਂ ਸੰਧੂ ਭੈਣਾਂ ਹੀ ਲੱਗਦੀਆਂ ਵਾ।
ਹਾਂ ਹਾਂ, ਇੱਕੋ ਜਿਹੇ ਆ, ਸਰੀਰਕ ਢਾਂਚੇ ਵੀ ਇੱਕੋ ਜਿਹੇ ਆ, ਕੱਦ ਕਾਠ ਵੀ ਇੱਕੋ ਜਿਹੇ, ਠੀਕ ਆ।
ਹਾਂਜੀ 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 ਹਾਂਜੀ, ਇੱਕੋ ਜੀ ਫੇਸ ਕੁਆਲਿਟੀ ਆ।
ਤੇ ਜਗਰਾਜ, ਪਹਿਲੇ ਨੰਬਰ ਤੋਂ ਵੀਰੇ ਸ਼ੁਰੂਆਤ ਕਰ ਲਈਏ ਇਸ ਬੈਡ ਤੋਂ, ਆ ਸੌਰੀ ਇਸ ਮੱਝ ਤੋਂ, ਠੀਕ ਆ।
ਇਸ ਮਾਈ ਤੋਂ ਭਾਜੀ ਕਰ ਲਈਏ। ਹਾਂਜੀ
ਤੇ ਇਹਦੀ ਡਿਟੇਲ ਕਰ ਦਈਏ ਸਾਂਝੀ, ਇਹ ਸੂਆ ਕਿੰਨਵਾਂ ਅੱਗੇ ਸੂੰਦੀ ਹੈ ਜੀ?
ਭਾਜੀ, ਕੋਈ ਦੂਜਾ ਵੀ ਲਾ ਸਕਦਾ, ਕੋਈ ਤੀਜਾ ਵੀ ਲਾ ਸਕਦਾ ਵਾ, ਉਹ ਸਮਝ ਅਗਲੇ ਦੀ।
ਠੀਕ ਹੈ ਜੀ।
ਬਾਕੀ ਜਿਹੜੀ ਭਾਜੀ ਅਸਲੀ ਮੈਂ ਦੂਜੇ ਸੂਏ ਸੂਣੀ ਆ।
ਅੱਛਾ ਜੀ।
ਹਾਂਜੀ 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 ਹਾਂਜੀ।
ਲਓ ਵੀ, ਸੂਬਿਆਂ ਦੇ ਵਿੱਚ ਦੋਸਤੋ ਕੋਈ ਵੀਰ ਆਪਦੀ ਦੂਜੇ ਮੰਨ ਕੇ ਸੌਦਾ ਕਰ ਲੇ, ਤੀਜੇ ਮੰਨ ਕੇ ਕਰ ਲੇ, ਠੀਕ ਆ। ਬਾਕੀ ਆ ਮੱਝ ਦਾ ਕੱਦ ਸਟਰਕਚਰ ਆ ਤੇ ਪਤਲੇ ਪਿੰਡੇ ਦੇ ਵਿੱਚ ਆ। ਤੇ ਦਿਨ ਹਜੇ ਕਿੰਨੇ ਕੁ ਲੈਂਦੀ ਹੋਊਗੀ ਇਹ?
ਸੰਧੂ ਸਾਹਿਬ 10 ਕੁ ਦਿਨ ਲੈ ਨੇ ਅਜੇ ਨੇ।
10 ਕੁ ਦਿਨ, ਠੀਕ ਹੈ।
ਹਾਂਜੀ।
ਤੇ ਤਿੱਪਣ ਤੁੱਪਣ ਆਪਣੀ ਤਸੱਲੀ ਆ?
ਟਿੱਪਣ ਭਾਜੀ ਇੱਕੋ ਜਿਹਾ ਸ਼ਹਿਦ ਆ, ਕੋਈ ਭਾਰ ਦੀ ਆਪਣੀ ਗਰੰਟੀ ਹੋਊਗੀ ਤੇ ਥਣ ਭਾਜੀ ਅਗਲੇ ਨੇ ਟਿੱਪ ਕੇ ਲੈ ਜਾਣੇ ਆਪਦੇ।
ਹਾਂ ਹਾਂ ਹਾਂ, ਚੱਲ ਦੋਵੇਂ।
ਇੱਥੇ ਆ ਕੇ ਭਾਜੀ ਜੋ ਮਰਜ਼ੀ ਤਸੱਲੀਆਂ ਕਰੇ।
ਹਾਂ ਬਿਲਕੁਲ ਬਿਲਕੁਲ।
ਹਾਂਜੀ, ਕਿਉਂਕਿ ਭਾਜੀ ਅਗਲੇ ਨੇ ਪੈਸੇ ਲਾਉਣੇ ਆ, ਠੱਗੀ ਥੋੜਾ ਆਪਾਂ ਕਿਸੇ ਨਾਲ ਮਾਰਨੀ ਆ।
ਹੂੰ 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 ਬਿਲਕੁਲ ਬਿਲਕੁਲ।
ਹਾਂਜੀ।
ਲਓ ਦੋਸਤੋ, ਦੋਵੇਂ ਪਸ਼ੂ ਗੱਭਣ ਆ, ਵੀਰਾਂ ਦਾ ਭਾਰ ਪਿੱਛੇ ਦੀ ਤੇ ਥਣਾਂ ਦੀ ਤਿੱਪਣ ਆਪਣੀ ਤਸੱਲੀ ਆ। ਪਰ ਫਿਰ ਵੀ ਮੈਂ ਇੱਕ ਗੱਲ ਕਰਦਾ ਵੀ ਦੋਸਤੋ, ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ, ਏਰੀਆ ਥਾਂ ਟਿਕਾਣਾ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਥਾਂ ਤੇ ਪਸ਼ੂ ਖੜੇ ਆ। ਆਣ ਕੇ ਆਪਦੀ ਟਿੱਪ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਪੈਸੇ ਭਰਨੇ ਆ ਤੇ ਹੱਕ ਸਮਝ ਕੇ ਤਸੱਲੀ ਜਿਹੜੀ ਉਹ ਜ਼ਰੂਰ ਕਰ ਲਿਓ, ਠੀਕ ਆ। ਸੋ ਇੱਕ ਵਾਰੀ ਚਾਰੇ ਥਣਾਂ ਦੀ ਆ ਤੁਸੀਂ ਵੇਖ ਲਓ, ਸਾਫ ਸੁਥਰੇ ਥਣ ਆ ਤੇ ਵਰਾ ਵਰੂ ਵੀ ਬਿਲਕੁਲ ਇੱਕੋ ਜਿਹਾ ਹੈਗਾ ਟਿੱਪਣ।
ਠੀਕ ਹੈ ਜੀ।
ਵਿਰਲ ਵੁਰਲ ਚੰਗਾ ਸੰਧੂ ਸਾਹਿਬ।
ਹਾਂ, ਦਿਨ ਹਜੇ ਜਗਰਾਜ ਕੱਢ ਜੂਗੀ 8-10।
ਖੋਲ। 10 ਕੁ ਦਿਨ ਭਾਜੀ ਲੈ ਨੇ ਰਮਾਨ ਨਾਲ ਹੀ ਅਜੇ।
ਠੀਕ ਹੈ ਜੀ।
ਅਜੇ ਭਾਜੀ ਸ਼ਹਿਦ ਹੀ ਆਉਂਦਿਆ ਵਾ, ਅਜੇ ਕੋਈ ਸੂਣ ਦਾ ਪਤਾ ਹੀ ਨਹੀਂ, ਮੈਂ ਉਹਨੂੰ ਕੋਈ ਪੁੜੇ ਨਹੀਂ ਨਵਾਏ, ਕੋਈ ਕੁਛ ਨਹੀਂ ਆ।
ਤਿੱਪਣ ਸ਼ਹਿਰ ਹੀ ਆਉਂਦਾ ਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਘੱਟੋ ਘੱਟ 10 ਕੁ ਦਿਨ ਮੰਨ ਕੇ ਤੁਸੀਂ ਸੌਦਾ ਕਰ ਲਿਓ ਤੇ ਲਿਆਓ ਵੀਰ, ਖੋਲ ਕੇ ਦਿਖਾ ਦਈਏ, ਠੀਕ ਆ।
ਖੋਲੀ
ਤੇ ਤਿੱਪਣ ਅਜੇ ਸ਼ਾਇਦ ਆਉਂਦਾ, ਬੌਲਾ ਨਹੀਂ ਭੰਨਿਆ ਗਾ, ਤਕਰੀਬਨ ਕੋਈ 8 ਤੋਂ 10, 10 ਕੁ ਦਿਨ ਹਜੇ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ। ਆਹ ਦੇਖੋ।
ਹੌਲੀ ਹੌਲੀ। ਸਫਾਈ ਸੂਈ ਸੰਧੂ ਸਾਹਿਬ ਬਹੁਤ ਜ਼ਿਆਦੀ ਹੈ।
ਹਾਂਜੀ ਹਾਂਜੀ, ਠੀਕ ਆ। ਸੋ ਬੈਕ ਸਾਈਡ ਤੋਂ ਦੋਸਤੋ ਲੇਵਾ ਕਰਮ ਵਾਲੀ ਹਜੇ ਭਰਦੀ ਪਈ ਆ। ਹਜੇ ਦਿਨ ਦੇ ਅਕੋਰਡਿੰਗ ਆਪਾਂ ਦੇਖੀਏ ਤੇ ਦਿਨ ਹਜੇ ਲਿਜਾਂਦੀ ਆ, ਤੇ ਉਸੇ ਦਿਨਾਂ ਦੇ ਹਿਸਾਬ ਨਾਲ ਇਹਨੇ ਤਿਆਰੀ ਕਰਨੀ ਆ, ਠੀਕ ਆ।
ਸੰਧੂ ਸਾਹਿਬ ਬਣੂ ਬਹੁਤ ਚੰਗੀ ਮੈਂ।
ਹਾਂਜੀ,
ਹਾਂਜੀ, ਚਲੋ ਜ਼ਿਆਦਾ ਤਾਂ ਨਹੀਂ ਆਪਾਂ ਆਂਦੇ, 10 ਤੋਂ 12 ਲੀਟਰ ਦੇ ਵਿੱਚ ਵਧੀਆ ਨਾਰਮਲ ਚਵਾਈ ਕਰਾਊਗੀ।
ਠੀਕ ਹੈ ਜੀ।
ਹਾਂਜੀ।
ਠੀਕ।
ਬਾਕੀ ਸੰਧੂ ਸਾਹਿਬ ਸੇਵਾ ਵਾ, 10 ਵੀ ਲੈ ਸਕਦਾ ਵਾ, 5 ਵੀ ਲੈ ਸਕਦਾ ਅਗਲਾ।
ਹਾਂ, ਚੰਗੀ ਸੇਵਾ ਕਰ ਲਈ ਜੀ, ਦੁੱਧ ਚ ਕਰਮ ਵਾਲੀਆਂ ਜਿੰਨਾ ਮਰਜ਼ੀ ਕੱਢ ਦੇਣ, ਤੇ ਚੰਗੀ ਸੇਵਾ ਤੇ ਡਿਪੈਂਡ ਹੋ ਜਾਂਦਾ ਕੰਮ।
ਹਾਂਜੀ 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 ਹਾਂਜੀ।
ਤੇ ਜਗਰਾਜ ਦਾ ਮੁੱਲ ਕੀ ਰਹੂਗਾ ਵੀਰ, ਕੀ ਲੈਣ ਦੇਣ ਕਰਦੇ ਆ?
ਵੱਟ ਲਈਏ ਭਾਜੀ ਲੱਖ ਹੀ ਮੈਂ ਤਾਂ ਨਾ।
ਅੱਛਾ ਜੀ, ਆ ਸਾਰੇ ਆਂਦੇ ਵੀ ਲੱਖ ਹੀ ਵੱਟਣਾ ਹੈ, ਤੇ ਨਹੀਂ ਜੋ ਤਾਂ ਚਲੋ ਸਮੇਂ ਦੇ ਨਾਲ ਚੱਲਣਾ ਹੀ ਪੈਂਦਾ ਫਿਰ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੁਣ ਤਿੱਖ ਬਹੁਤ ਜ਼ਿਆਦੀ ਆ। ਤੇ ਹਾਂਜੀ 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 ਹਾਂਜੀ।
ਹਾਂ,
85,000 ਤੇ ਭਾਜੀ ਮਾਨਤਾਨ ਕਰ ਦਾਂਗੇ।
85 ਚ ਖੁੱਲਾ।
ਹਾਂਜੀ, ਖੁੱਲਾ ਮਾਨਤਾਨ ਕਰਾਂਗੇ। ਹਾਂਜੀ, ਕੋਈ ਵੀਰ ਭੈਣ ਭਰਾ ਫੋਨ ਲਾਵੇ, ਖੁੱਲਾ ਮਾਨਤਾਨ ਕਰਾਂਗੇ, ਕਿ ਇਹਨੂੰ ਆਪਾਂ ਨਾਰਾਜ਼ ਨਹੀਂ ਕਰਦੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, 85,000 ਦੇ ਵਿੱਚੋਂ ਵੀਰਾਂ ਦਾ ਵੀ ਖੁੱਲਾ ਮਾਨਤਾਨ ਆ, ਠੀਕ ਆ,
ਹਾਂਜੀ ਹਾਂਜੀ। ਬਾਕੀ ਛੋਟੀ ਜੀ ਭਾਜੀ ਆਪਾਂ ਤੁਹਾਨੂੰ ਪਤਾ ਵਾ ਬਾਡੀ ਨਾ ਬਹੁਤ ਜ਼ਿਆਦਾ ਹੁਣ ਕੰਮ ਤਿੱਖ ਹੋਈ ਪਈ ਆ।
ਠੀਕ ਆ ਜੀ। ਹਾਂ,
ਬਾਕੀ ਇਹ ਵੀ ਅਜੇ ਬਣੂ ਬਹੁਤ ਮੱਝ ਅਜੇ ਤੇ ਮੰਨ ਲਓ ਵੀ ਕੋਈ ਬੌਲਾ ਨਹੀਂਗਾ,
ਬਿਲਕੁਲ ਜੀ। ਹਾਂ ਹਾਂ, ਨਹੀਂ ਬਣੂਗਾ ਯਾਰ। ਹਾਂ ਹਾਂ,
ਹਾਂਜੀ।
ਪੂਰਾ ਸ਼ਹਿਦ ਹੀ ਹੈ ਅਜੇ।
ਬਿਲਕੁਲ ਜੀ, ਬਿਲਕੁਲ। ਦੇਸੀ ਲਿਆ ਜੇ ਸੋਹਣਾ ਪਿੱਛੇ ਨੂੰ ਚੱਡਾ ਓਨਾ ਹੀ ਭਰੂਗੀ, ਓਨਾ ਹੀ ਅੱਗੇ ਓਨਾ ਹੀ ਪਿੱਛੇ।
ਆ ਵੇਖੋ ਢਿੱਲ ਢੁੱਲ ਬਹੁਤ ਜ਼ਿਆਦੀ ਹੈ।
ਹਾਂਜੀ ਹਾਂਜੀ, ਆ ਲਓ, ਠੀਕ ਆ।
ਹਾਂਜੀ
ਸੋ ਦੋਸਤੋ, ਬਾਕੀ ਆਪਾਂ ਦਿਨਾਂ ਤੇ ਛੱਡ ਦਿੰਦੇ ਆ। 85,000 ਦੇ ਵਿੱਚੋਂ ਖੁੱਲਾ ਮਾਨਤਾਨ ਆ, ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ, ਜ਼ਰੂਰ ਤੁਸੀਂ ਕੰਟੈਕਟ ਕਰ ਲਿਓ, ਮਾਨਤਾਨ ਖੁੱਲਾ ਹੋ ਜਾਊਗਾ। ਕੋਈ 200-400 ਵਾਲਾ ਨਹੀਂ, ਕੋਈ ਹਜ਼ਾਰਾਂ ਦੇ ਹਿਸਾਬ ਨਾਲ ਜਿਹੜਾ ਮਾਨਤਾਨ ਆ ਵਿੱਚੋਂ ਵੀਰ ਖੁੱਲਾ ਕਰ ਦੂਗਾ, ਏਡੀ ਗੱਲ ਨਹੀਂ ਗੀ, ਠੀਕ ਆ ਜੀ।
ਹਾਂਜੀ ਹਾਂਜੀ।
ਪਸ਼ੂ ਆਉਂਦੇ ਆ ਜਾਂਦੇ ਆ।
80,000 ਦੀ ਦੇ ਦਈਏ ਭਾਜੀ, 80 ਦੀ ਦੇ ਦਈਏ।
ਹਾਂਜੀ, 80, 5 ਦੀ ਫਿਰ ਛਾਲ ਮਾਰ ਹੀ ਦਿੱਤੀ ਲੈ ਵੀ।
ਹਾਂਜੀ, 5 ਦੀ। ਹਾਂਜੀ ਹਾਂਜੀ ਹਾਂਜੀ
80,000 ਦੀ ਦੋਸਤੋ ਵੀਰਾਂ ਦਾ ਵੀ ਦੇ ਦਿਆਂਗੇ ਇਹ ਮੱਝ ਆਪਾਂ, ਠੀਕ ਆ। ਬਾਕੀ ਆਓ ਆਪਣੀ ਅੱਖੀ ਵੇਖੋ, ਪਸੰਦ ਆਊਗੀ। ਸਿੰਗਾਂ ਸੁੰਗਾਂ ਦੀਆਂ ਬਹੁਤ ਚੰਗੀਆਂ ਨੇ, ਪੂਰਾ ਗੁਲਾਈ ਦੇ ਵਿੱਚ ਸਿੰਘ ਆ, ਠੀਕ ਆ ਜੀ। ਤੇ ਇਸ ਤੋਂ ਬਾਅਦ ਜਗਰਾਜ ਆਪਣੇ ਕੋਲ ਜਿਹੜੀ ਇਹ ਸੈਕਿੰਡ ਨੰਬਰ ਤੇ ਆਹ ਮੱਝ ਵੀਰ, ਇਹਦੀ ਡਿਟੇਲ ਕੀ ਹੋਊਗੀ?
ਹਾਂਜੀ।
ਇਹ ਸੂਆ?
ਇਹ ਵੀ ਭਾਜੀ ਤੀਸਰਾ ਸੂਆ ਲਾ ਲੇ ਕੋਈ, ਕੋਈ ਦੂਸਰਾ ਲਾ ਲੇ, ਤੀਸਰਾ ਲਾ ਲੇ, ਭਾਜੀ ਜ਼ਿਆਦਾ ਨਹੀਂ ਆ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਤੇ ਹਾਂਜੀ ਹਾਂਜੀ ਭਾਜੀ, ਇੱਕ ਨਾ ਦੇ ਆਹ ਥਾਂ ਚ ਭਲ ਜੀ ਪੈ ਗਈ ਆ, ਰਾਤ ਹੀ ਪਈ ਆ ਜੀ।
ਹੂੰ ਹੂੰ ਅੱਛਾ ਜੀ।
ਆਪਣੇ ਕੋਲ ਕੱਲ ਵੀਡੀਓ ਵੀ ਹੈਗੀ ਸੀ, ਕੋਈ ਭਾਜੀ ਕੋਈ ਭਲ ਨਹੀਂ, ਕੋਈ ਕੁਛ ਨਹੀਂ ਹੈਗਾ।
ਉਲਟ ਜਿਹੜਾ ਇੱਕ ਬਹਿਣੀ ਵਾਲਾ ਮਗਰਲਾ ਥਾਣਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਭਲ ਆ ਕੁਛ ਨਹੀਂ ਹੋਰ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੱਲ ਦੀ ਵੀਡੀਓ ਹੈ ਆਪਣੇ ਕੋਲ।
ਮਤਲਬ ਕੱਲ ਵੀਡੀਓ ਹੈਗੀ, ਤੁਸੀਂ ਦੱਸਿਆ ਵੀ ਸਹੀ ਸੀ।
ਕੱਲ ਹਾਂਜੀ ਭਾਜੀ ਬਣਾਈ ਸੀ, ਕੋਈ ਭਲ ਨਹੀਂ ਹੈਗੀ, ਜੇ ਕੋਈ ਵੀ ਰੱਖੂਗਾ ਤਾਂ ਆਪਾਂ ਪਾ ਵੀ ਦੇਵਾਂਗੇ।
ਹਾਂ ਹਾਂ। ਬਾਕੀ ਦੋਸਤੋ ਕਦੀ ਕਦਾਈ ਇਹ ਵੇਖਣ ਦੇ ਵਿੱਚ ਆ ਜਾਂਦਾ, ਕਈ ਵਾਰ ਪਸ਼ੂਆਂ ਦੇ ਇੱਕ ਥਣ ਦੇ ਵਿੱਚ, ਇੱਕ ਥਣ ਨੂੰ ਦੋ ਥਣਾਂ ਨੂੰ, ਕਈ ਵਾਰ ਚਾਰੇ ਥਣਾਂ ਨੂੰ ਭਲ ਪੈ ਜਾਂਦੀ ਆ। ਇਹ ਇੱਕ ਬਹਿਣੀ ਵਾਲੇ ਮਗਰਲੇ ਥਣ ਨੂੰ ਜਿਹੜੀ ਭਲ ਤੁਹਾਨੂੰ ਨਜ਼ਰ ਆ ਰਹੀ ਆ, ਇਹ ਵੀਰਾਂ ਦਾ ਵੀ ਕੱਲ ਹੀ ਆਪਣੇ ਕੋਲ ਆਈ ਆ ਮੱਝ, ਤੇ ਰਾਤੋਂ ਰਾਤ ਹੀ ਜਿਹੜੀ ਆ ਥੋੜੀ ਆ ਵੇਖ ਸਕਦੇ ਤੁਸੀਂ ਭਲ ਪਾ ਗਈ ਮਗਰਲੇ ਥਣ ਨੂੰ, ਠੀਕ ਆ। ਠੀਕ ਹੈ ਜੀ।
ਹਾਂਜੀ
ਬਾਕੀ ਜਗਰਾਜ ਆਪਣੀ ਚਲੋ ਤਸੱਲੀ ਤੇ ਮੈਂ ਫਿਰ ਵਾਰ-ਵਾਰ ਉਹ ਗੱਲ ਨਹੀਂ ਕਰਦੇ ਕਿ ਵੀ ਭਾਰ ਪਿੱਛੇ ਦੀ ਤੇ ਥਣਾਂ ਦੇ ਤਿੱਪਣ ਆਪਣੀ ਤਸੱਲੀ ਹੈ।
ਭਾਜੀ, ਗਰੰਟੀ ਆ ਆਪਣੇ ਕੋਲੇ, ਫੁੱਲ ਗਰੰਟੀ ਹੋਊਗੀ।
ਠੀਕ ਹੈ, ਠੀਕ ਹੈ ਭਰਾ।
ਹਾਂਜੀ।
ਠੀਕ ਹੈ ਜੀ।
ਤੇ ਮੰਨ ਲਓ ਥਣ ਅਗਲੇ ਨੇ ਭਾਜੀ ਤਿੱਪ ਕੇ ਲੈ ਜਾਣੇ ਆ, ਇੱਕੋ ਜਿਹਾ ਸ਼ਹਿਦ ਆ, ਕੋਈ ਇਹ ਨਹੀਂ ਵੀ ਦੂਸਰੇ ਦੂਸਰਾ ਦੇ ਵਿੱਚ ਹੋਊਗਾ।
ਹਾਂ ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ,
ਇਹਦੇ 'ਚ ਅਜੇ ਭਾਜੀ ਸ਼ਾਇਦ ਹੋ ਗਈ ਬੋਲਾ ਨਹੀਂ ਬਣਿਆ ਹੋਇਆ।
ਅੱਛਾ ਜੀ, ਠੀਕ ਹੈ ਠੀਕ।
ਹਾਂਜੀ, ਇਹਦੇ 'ਚ ਵੀ ਸ਼ਾਇਦ ਹੀ ਆ ਜੇ।
ਅੱਛਾ, ਇਹਦੀ ਆਉਂਦਾ, ਮਤਲਬ ਕਿ ਦੋਵੇਂ 8-8 10-10 ਦਿਨ ਕੱਢਦੀਆਂ ਨੇ ਜੀ।
ਹਾਂਜੀ ਹਾਂਜੀ ਹਾਂਜੀ, 10 ਦਿਨ ਕੱਢਦੇ।
ਕੱਢਦੀਆਂ ਭਾਜੀ, ਕੱਢਦੀਆਂ। ਹਾਂਜੀ,
ਹਾਂਜੀ ਹਾਂਜੀ।
ਠੀਕ ਹੈ ਭਰਾ। ਲੈ ਵੀ ਵੀਰ, ਇਹ ਵੀ ਖੋਲ ਕੇ ਦਿਖਾ ਦਈਏ।
ਇਹ ਚੋਂ ਭਾਜੀ ਇਹ ਆ ਵੀ ਕੋਈ ਵੀਰ ਭਰਾ ਕੋਈ ਵਪਾਰੀ ਵੀ ਲੈ ਜੇ ਤੇ ਸਾਂਭ ਕੇ, ਤੁਹਾਨੂੰ ਪਤਾ ਭਾਜੀ ਇਦਾਂ ਸੂਪੀਆਂ ਮਈਆਂ ਵਾਧੇ ਦੀਆਂ ਘਾਟੇ ਦੀਆਂ ਨਹੀਂ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ, ਬਾਕੀ ਥਣ ਦੇਵੇ ਦੀ ਇੱਕ ਵਾਰੀ ਫੇਰ ਆਪਾਂ ਗੱਲ ਕਰ ਲਈਏ।
ਹੌਲੀ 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 ਹੌਲੀ
ਠੀਕ ਹੈ ਜੀ। ਵਖਾਲਾ ਵਖੂਲਾ ਕਰਮਾਂ ਵਾਲੀ ਸੋਹਣਾ ਤਿਆਰ ਕਰੂਗੀ, ਹਜੇ ਦਿਨ 8-10 ਇਹ ਵੀ ਕੱਢਦੀ ਆ, ਤਿੱਪਣ ਸ਼ਾਇਦ ਆਉਂਦਾ। ਠੀਕ ਹੈ ਜੀ। 8 ਤੋਂ 10 ਕੁ ਦਿਨ ਆਈਡੀਆ ਮੰਨ ਕੇ ਆਪਾਂ ਸੌਦਾ ਕਰ ਸਕਦੇ ਆ। ਐ ਨੂੰ ਕਰਕੇ ਵੀਰ ਜੀ ਇੱਕ ਵਾਰੀ ਲੰਮਾ ਤੋਰ ਦਈਏ ਫਿਰ।
ਉਹਨੂੰ ਲਗਾ ਲਵਾਂਗੇ
ਹਾਂ, ਇੱਕ ਵਾਰੀ ਐ ਨੂੰ ਘੁਮਾ ਕੇ ਲੰਮਾ ਤੋਰ ਦਈਏ। ਠੀਕ ਹੈ ਜੀ। ਸੋ ਬਾਡੀ ਸਟਰਕਚਰ ਜਿਹੜਾ ਦੋਸਤੋ ਤੁਸੀਂ ਆ ਵੇਖ ਸਕਦੇ ਜੇ ਮੈਂ ਦਾ, ਠੀਕ ਹੈ, ਪਤਲੇ ਪਿੰਡੇ ਦੇ ਵਿੱਚ ਆ, ਬਾਕੀ ਕੱਦ ਕਾਠ ਇੱਕੋ ਜਿਹਾ, ਚਾਹੇ ਕੋਈ ਵੀਰ ਮੀਡੀਅਮ ਹਾਈਟ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਵਜਨ ਤੋੜ ਠੀਕ ਆ ਪੂਰਾ ਤੇ ਮੀਡੀਅਮ ਹਾਈਟ ਦੇ ਵਿੱਚ।
ਅਜੇ ਲੱਥਣ ਵੀ ਰਾਤ ਦੀ ਲੱਗੀ ਆ ਮੰਨ ਲਓ।
ਠੀਕ ਹੈ ਜੀ, ਠੀਕ ਹੈ,
ਹਾਂਜੀ।
ਭਾਜੀ, ਮੈਂ ਬਹੁਤ ਬਣੂਗੀ ਇਹ ਵੀ
ਠੀਕ ਹੈ। ਤੇ ਜਗਰਾਜ ਫਿਰ ਲੈਣੇ ਦੇਣੇ ਤੇ ਕੀ ਕਰਦੇ ਆ ਭਰਾ ਮੁੱਲ?
ਭਾਜੀ, ਮੈਂ ਤਾਂ ਇਹਦਾ ਵੀ ਲੱਖ ਹੀ ਵੱਟ ਲਈਏ,
ਅੱਛਾ ਜੀ, ਨਹੀਂ ਕਰਦੀ ਆ ਖੁੱਲੀਆਂ ਛੋਟਾ ਛਾਟਾ, ਕੋਈ ਭਰਾ ਇਹ ਨਾ ਆਖੇ ਵੀ ਯਾਰ ਮਾਲ ਤਾਂ ਚਲੋ ਪਤਾ ਵੀ ਬਾਹਰੋਂ ਮੁੱਲ ਹੀ ਲੈਣਾ ਪੈਂਦਾ, ਪਰ ਇਹ ਆ ਵੀ
80 ਦੀ ਦੇ ਦਈਏ ਭਾਜੀ ਇਹ ਵੀ। ਹਾਂਜੀ ਭਾਜੀ, ਤੁਹਾਨੂੰ ਪਤਾ ਬਾਹਰੋਂ ਲੋਕ ਨਹੀਂ ਗੇ ਹੱਥ ਰੱਖਣ ਦਿੰਦੇ।
ਹਾਂ ਤੇ 80 ਦੀ,
ਹਾਂਜੀ, 80 ਦੀ ਦੇ ਦਈਏ ਭਾਜੀ ਇਹ ਵੀ। ਹਾਂਜੀ, ਕਰ ਦਾਂਗੇ ਭਾਜੀ, ਹੋਰ ਮਾਨਤਾਨ ਥੋੜਾ ਬੋਲਾ।
80 ਚੋਂ।
ਹਾਂਜੀ, ਕਰ ਦਾਂਗੇ।
ਠੀਕ ਹੈ ਵੀਰ। ਲਓ ਵੀ ਦੋਸਤੋ, ਇਹ ਵੀ 80,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਕੋਈ ਵੀਰ ਆਉਂਦਾ ਤੇ ਛੋਟ ਛੱਪੇ ਵਧੀਆ ਹੋ ਜਾਣਗੇ। ਠੀਕ ਹੈ ਜੀ, 80,000 ਦੇ ਵਿੱਚੋਂ ਮਾਨਤਾਨ। ਤੇ ਦੋ ਮੱਝਾਂ ਸੀ ਅੱਜ ਜਿਹੜੀਆਂ ਆਪਾਂ ਤੁਹਾਨੂੰ ਇਸ ਘਰੋਂ ਦਿਖਾਉਣੀਆਂ ਸੀ ਵੀਰ ਜਗਰਾਜ ਉਹਨਾਂ ਦੇ ਘਰੋਂ। ਤੇ ਪਿੰਡ ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਆ, ਪਹੁੰਚ ਕਰਨੀ ਆ। ਤੇ ਇਹ ਦੋ ਪਸ਼ੂ ਆ। ਠੀਕ ਆ ਜੀ।
ਬਾਕੀ ਸੰਧੂ ਸਾਹਿਬ ਮਈਆਂ ਦੁੱਧ ਵਾਲੀਆਂ ਵਾ, ਪਤਲੀ ਚਮੜੀ ਦੀਆਂ ਵਾ, ਇਹ ਹੋਣੀਆਂ ਵੀ ਕੋਈ।
ਹਾਂਜੀ ਬਿਲਕੁਲ ਬਿਲਕੁਲ।
ਠੀਕ ਆ ਜੀ। ਬਾਕੀ ਵੀਰ ਭਰਾ ਆਪਣੇ ਤੋਂ ਵੱਧ ਸਿਆਣੇ ਆ, ਸਮਝ ਉਹਨਾਂ ਲਾ ਹੀ ਲੈਣੀ ਆ।
ਹਾਂ ਸਹੀ ਹੈ ਜੀ,
ਹਾਂਜੀ ਭਾਜੀ, ਦੁੱਧ ਦਿੰਦਾ ਤੁਹਾਨੂੰ ਪਤਾ ਸੇਵਾ ਦਾ।
ਬਾਕੀ
ਸੇਵਾ ਦਾ ਬਿਲਕੁਲ ਜੀ।
ਹਾਂਜੀ,
ਜਿੰਨੇ ਵਪਾਰੀ ਚਲੋ ਆਪਾਂ ਨੂੰ ਜਾਣਦੇ ਹੀ ਆ, ਆਪਣੇ ਸਾਰੇ ਵਪਾਰੀ ਖੜਦੇ ਆ, ਘਰਾਂ ਵਾਲੇ ਤੇ ਬਹੁਤ ਘੱਟ ਖੜਦੇ ਆ।
ਹਾਂ ਹਾਂ
ਮੰਨ ਲਓ ਜੇ ਆਪਣਾ ਰੇਟ ਜ਼ਿਆਦਾ ਹੋਵੇ ਤੇ ਵਪਾਰੀਆਂ ਨੇ ਜਾ ਕੇ ਰੋਟੀ ਲੈਣੀ ਹੈ ਨਾ ਸਾਰਿਆਂ ਨੇ।
ਲੈਣੀ ਆ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਇਹ ਪਸ਼ੂ ਸੀਗੇ ਜਿਹੜੇ ਆਪਾਂ ਤੁਹਾਨੂੰ ਅੱਜ ਵੀਰ ਦੇ ਘਰੋਂ ਦਿਖਾਉਣੇ ਸੀਗੇ। ਨੰਬਰ ਬਿਲਕੁਲ ਸਕਰੀਨ ਤੇ ਚੱਲ ਰਹੇ ਆ, ਤੇ ਨੰਬਰ ਇੱਕ ਵਾਰੀ ਜਗਰਾਜ ਬੋਲ ਵੀ ਦਈਏ ਆਪਣੇ।
99148 99135।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਆਏ ਇਹਨਾਂ ਦੋ ਪਸ਼ੂਆਂ ਦੀ ਡਿਟੇਲ ਜਾਂ ਕਿਸੇ ਵੀਰ ਨੇ ਵੇਖਣੇ ਆ ਪਸ਼ੂ ਤੇ ਪਿੰਡ ਵੱਡੇ ਸਭਰਾ ਤੁਸੀਂ ਵਿਜ਼ਿਟ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।